ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਪਿੰਡ badrukhan ਦੇ ਵਿੱਚੋਂ ਬਣਾ ਰਹੇ ਹਾਂਗੇ, ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਲਗਭਗ 7 ਨਗ ਦਿਖਾਊਂਗਾ ਤੇ ਸੱਤੇ ਦੇ ਸੱਤੇ ਬਹੁਤ ਸੋਹਣੀਆਂ ਗਾਵਾਂ ਨੇ। ਉਮੀਦ ਹੈ ਦੋਸਤੋ ਤੁਸੀਂ ਘੱਟੋ ਘੱਟ ਇੱਕ ਗਾਂ ਜ਼ਰੂਰ ਪਸੰਦ ਕਰੋਗੇ, ਬਹੁਤੀਆਂ ਨਹੀਂ ਤਾਂ ਇੱਕ ਦੀ ਦੋਸਤੋ ਮੈਂ ਜ਼ਰੂਰ ਗਾਰੰਟੀ ਵਾਲੀ ਗੱਲ ਲੈ ਸਕਦਾ ਵੀ ਪਸੰਦ ਤੁਹਾਨੂੰ ਜ਼ਰੂਰ ਆਊਗੀ ਦੋਸਤੋ ਗਾਂ। ਬਾਕੀ ਇਕੱਲੇ ਇਕੱਲੇ ਨਗ ਦੀ ਦੋਸਤੋ ਆਪਾਂ ਜਾਣਕਾਰੀ ਵੀਡੀਓ 'ਚ ਲੈ ਕੇ ਦਵਾਂਗੇ ਤੁਹਾਨੂੰ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਬਾਕੀ ਵੀਡੀਓ ਦੀ ਸਟਾਰਟਿੰਗ 'ਚ ਹੀ ਦੱਸ ਦੇਣਾ ਦੋਸਤੋ, ਤੁਹਾਨੂੰ ਦਿਖਾਊਂਗਾ ਦੋ ਨਗੀਨੇ ਪੂਰੇ ਲਾਟ 'ਚੋਂ, ਜਿਹਦੇ ਵਿੱਚ ਇੱਕ ਤੁਸੀਂ ਸਕਰੀਨ ਤੇ ਦੇਖ ਰਹੇ ਹੋਗੇ, ਇਹ ਦੂਜਾ ਸੂਆ ਸੂਣਾ, ਬਹੁਤ ਛੋਟੀ ਉਮਰ ਦੇ ਵਿੱਚ ਹੀ ਦੋਸਤੋ ਬੱਚੀ ਹੈ, ਤੇ ਇੱਕ ਤਾਜੀ ਸੂਈ ਸਾਹੀਵਾਲ। ਜਾਣਕਾਰੀ ਇਕੱਲੇ ਇਕੱਲੇ ਨਗ ਦੀ ਦੋਸਤੋ ਵੀਡੀਓ 'ਚ ਤੁਹਾਨੂੰ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਲੱਕੀ ਹੈ ਜੀ।
ਠੀਕ ਹੈ ਲੱਕੀ ਬਾਈ, ਅੱਜ ਦੀ ਵੀਡੀਓ 'ਚ 7 ਨਗ ਦਿਖਾਵਾਂਗੇ ਆਪਾਂ, ਤੇ ਸਟਾਰਟਿੰਗ ਅੱਜ ਦੀ ਵੀਡੀਓ ਦੀ ਇਸ ਕਾਲੀ ਗਾਂ ਤੋਂ ਕਰਾਂਗੇ। ਇਹਦੇ ਬਾਰੇ ਬਾਈ ਦੱਸਿਓ ਹੁਣ ਇਹਦਾ ਕਿੰਨਾ ਕੁ ਟਾਈਮ ਰਹਿ ਗਿਆ ਸੂਣ ਦਾ?
ਸੂਣ ਦਾ ਹਫਤਾ ਪਿਆ ਜੀ।
ਹਫਤਾ ਪਿਆ। ਕਿੰਨਵੇਂ ਸੂਏ ਸੂਣਾ ਬਈ ਇਹਨੇ?
ਦੂਜੇ ਸੂਏ ਸੂਈ ਜੀ।
ਦੂਜੇ ਸੂਏ। ਪਹਿਲੇ ਸੂਏ ਦਾ ਵੀ ਕੋਈ ਰਿਕਾਰਡ ਪਤਾ ਹੋਵੇ ਇਹਦਾ?
15-16 ਕਿਲੋ ਪਾਇਆ ਜੀ ਪਹਿਲੇ ਸੂਏ।
ਠੀਕ ਹੈ, ਐਤਕੀ ਕਿੰਨਾ ਕੁ ਪਾ ਦੂਗੀ ਬਾਈ?
ਐਤਕੀ ਦੇਖੋ ਜੀ ਗਰਮੀ ਆ, ਇਹਨਾਂ ਦਾ ਗਾਰੰਟੀ ਹੈ ਜੀ।
15 ਕਿਲੋ ਪਾ ਦੂਗੀ ਮਿਨੀਮਮ। ਠੀਕ ਹੈ, ਤੇ ਇਹਦਾ ਬਈ ਆਪਾਂ ਰੇਟ ਕੀ ਕਰਾਂਗੇ ਗਾਂ ਦਾ?
ਰੇਟ 60,000 ਰੁਪਏ ਜੀ।
60,000 ਰੁਪਏ। ਖੋਲਿਓ ਬਈ। ਦੋਸਤੋ 60,000 ਰੁਪਏ ਰੇਟ ਹੈ, ਦੂਜੇ ਸੂਏ ਸੂਣਾ। ਥਣ ਹਵਾਨਾ ਦੋਸਤੋ ਤੁਸੀਂ ਦੇਖਿਓ, ਥਣ ਹਵਾਨਾ ਦੋਸਤੋ ਪਰਸਨਲੀ ਮੈਨੂੰ ਇਹਦਾ ਬਹੁਤ ਪਸੰਦ ਆਇਆ ਗਾਂ ਦਾ, ਬਿਲਕੁਲ ਸਾਫ ਸੁਥਰੇ ਥਣ ਹਵਾਨੇ ਦੀ। ਦੂਜਾ ਸੂਆ ਸੂਣਾ ਹੈਗਾ ਤੇ ਦੁੱਧ ਵੀ ਦੋਸਤੋ ਬਾਈ ਨੇ ਬਿਲਕੁਲ ਜੈਨੂਇਨ ਜਿਹਾ ਦੱਸਿਆ ਹੈਗਾ। ਤੁਹਾਨੂੰ ਥਣ ਹਵਾਨਾ ਦੇਖ ਕੇ ਗਾਂ ਦਾ ਖੁਦ ਜੱਜਮੈਂਟ ਲੱਗੂਗੀ ਵੀ ਜਿੰਨਾ ਦੁੱਧ ਦੱਸਿਆ ਬਾਈ ਨੇ ਇੰਨਾ ਦੁੱਧ ਪਾਊਗੀ ਕਿ ਨਹੀਂ। ਰੁੱਤ ਗਰਮੀ ਦੀ ਹੈ ਦੋਸਤੋ, ਜੇ ਥੋੜ੍ਹਾ ਜਿਹਾ ਠੀਕ ਮੌਸਮ ਹੁੰਦਾ ਤਾਂ ਉਮੀਦ ਸੀ ਵੀ ਗਾਂ ਨੇ ਇਹਨੇ 16-17 ਕਿਲੋ ਦੁੱਧ ਵੀ ਪਾਉਣਾ ਸੀਗਾ। ਤੁਸੀਂ ਫਿਰ ਵੀ 15 ਕਿਲੋ ਦੁੱਧ ਮੰਨ ਕੇ ਲੈ ਲਿਓ ਦੋਸਤੋ, ਜਿਹੜੇ ਹਿਸਾਬ ਤੇ ਮੌਸਮ ਚੱਲ ਰਿਹਾ ਹੈਗਾ। ਬਰੀਡ ਕ੍ਰੋਸ ਹੈਗੀ ਇਹ ਦੋਸਤੋ, ਖਹੀ ਹੋਈ ਆ। ਤੁਸੀਂ ਮਾੜਾ ਜਿਹਾ ਨਿਸ਼ਾਨ ਜਿਹਾ ਦੇਖ ਰਹੇ ਹੋ ਜਿਹੜਾ ਝਰੀਟ ਜੀ, ਇਹ ਕਿਤੇ ਕੌਲੇ ਨਾਲ ਗਾਂ ਖਹਿੰਦੀ ਹੋਣੀ, ਖੁਰਕ ਕਰਦੀ ਹੋਣੀ, ਉਹਦਾ ਨਿਸ਼ਾਨ ਹੈਗਾ, ਹੋਰ ਕੋਈ ਦਿੱਕਤ ਨਹੀਂ ਹੈਗੀ। ਹਵਾਨਾ ਦੋਸਤੋ ਤੁਸੀਂ ਹੋਰ ਦੇਖਿਓ। ਬਈ ਇਹਦੇ ਕਿੰਨੇ ਕੁ ਦਿਨ ਪਏ ਨੇ ਸੂਣ ਦੇ?
ਹਫਤਾ ਰਹਿੰਦਾ ਜੀ, ਹਫਤਾ।
ਹਫਤਾ ਦੋਸਤੋ ਅਜੇ ਸੂਣ ਦਾ ਪਿਆ ਹੈਗਾ। ਔਰ ਉਹ ਥਣ ਹਵਾਨਾ ਤੁਸੀਂ ਦੇਖਿਓ, ਨਾੜਾਂ ਪੂਰੀਆਂ ਕਲੀਅਰ ਨਜ਼ਰ ਆਉਣਗੀਆਂ ਤੁਹਾਨੂੰ। ਸੀਲ ਠੰਡੀ ਦੋਸਤੋ ਬਾਕੀ ਫੁੱਲ ਹੈਗੀ। ਬਾਈ ਪਹਿਲਾਂ ਦੋਸਤੋ ਦੱਸਦਾ ਸੀਗਾ ਵੀਡੀਓ ਦੀ ਸਟਾਰਟਿੰਗ ਤੋਂ ਪਹਿਲਾਂ, ਬਰੀਡ ਕ੍ਰੋਸ ਦੋਸਤੋ, ਸੂਆ ਦੂਜਾ ਸੂਣਾ ਹੈਗਾ, 15 ਕੁ ਕਿਲੋ ਦੁੱਧ ਤੁਸੀਂ ਮੰਨ ਕੇ ਲੈ ਲਿਓ। ਤੇ ਅੱਜ ਦੀ ਵੀਡੀਓ 'ਚ ਜਿਹੜੀ 2 ਨੰਬਰ ਗਾਂ ਦਿਖਾਉਣੀ ਹੈਗੀ ਤੁਹਾਨੂੰ ਬਾਈ ਤੋਂ ਇਹਦੀ ਡਿਟੇਲ ਵੀ ਆਪਾਂ ਪੁੱਛ ਦਿਆਂਗੇ। ਲੱਕੀ ਬਾਈ ਜਿਹੜੀ 2 ਨੰਬਰ ਗਾਂ ਇਹਦੇ ਬਾਰੇ ਦੱਸੋ ਹੁਣ, ਇਹ ਕਿੰਨਵੇਂ ਸੂਏ ਵਾਸਤੇ ਗੱਭਣ ਹੈਗੀ?
ਇਹ ਦੂਸਰੇ ਸੂਏ ਵਾਸਤੇ ਜੀ।
ਇਹਦੇ ਕਿੰਨੇ ਕੁ ਦਿਨ ਰਹਿ ਗਏ ਬਾਈ?
ਇਹਦੇ ਰਹਿ ਗਏ ਜੀ 10 ਦਿਨ।
10 ਦਿਨ। ਤੇ ਇਹਦਾ ਬਾਈ ਆਪਾਂ ਨੂੰ ਰਿਕਾਰਡ ਪਤਾ ਹੋਵੇ ਕੋਈ ਪਹਿਲੇ ਸੂਏ ਦਾ?
ਪਹਿਲੇ ਸੂਏ 18 ਲੀਟਰ ਦਿੱਤਾ ਜੀ।
ਠੀਕ ਹੈ, ਐਤਕੀ ਕਿੰਨਾ ਕੁ ਪਾ ਦੂਗੀ ਬਾਈ ਇਹ?
ਐਤਕੀ 20-22 ਲੀਟਰ ਪਾ ਦੂ ਜੀ।
20 ਕਿਲੋ ਪਾ ਦੂਗੀ ਖੁੱਲ੍ਹਾ ਡੁੱਲਾ।
ਹਾਂ ਜੀ ਹਾਂ, ਆਰਾਮ ਨਾਲ ਪਾ ਦੂ ਜੀ।
ਠੀਕ ਹੈ, ਤੇ ਇਹਦਾ ਰੇਟ ਬਾਈ ਆਪਾਂ ਕੀ ਕਰਾਂਗੇ?
ਇਹਦਾ ਰੇਟ 75,000 ਹੈ ਜੀ।
ਠੀਕ ਹੈ, ਖੋਲ੍ਹ ਲਓ ਬਈ ਇਹਨੂੰ। ਦੋਸਤੋ ਸੂਆ ਇਹਨੇ ਵੀ ਦੂਜਾ ਸੂਣਾ ਹੈਗਾ, ਪਹਿਲੇ ਸੂਏ 17-18 ਕਿਲੋ ਦੁੱਧ ਦਿੱਤਾ ਹੈਗਾ। ਕੱਦ ਕਾਠ ਦੋਸਤੋ ਦੋਨੇ ਗਾਈਆਂ ਦਾ ਮੀਡੀਅਮ ਹੈਗਾ, ਕੋਈ ਬਾਹਲੇ ਵੱਡੇ ਦੀਆਂ ਵੀ ਨਹੀਂ, ਬਾਹਲੇ ਛੋਟੇ ਦੀਆਂ ਵੀ ਨਹੀਂ, ਚੰਗੇ ਕੱਦ ਕਾਠ ਦੀਆਂ ਨੇ। ਔਰ ਦੋਸਤੋ ਤੁਸੀਂ ਤੁਰਦੀ ਨੂੰ ਦੇਖਿਓ, ਤੋਰ ਲਓ ਬਈ। ਸੂਆ ਦੂਜਾ ਸੂਣਾ ਹੈਗਾ ਤੇ 20-22 ਕਿਲੋ ਦੁੱਧ ਬਾਈ ਕਹਿੰਦਾ ਹੈਗਾ ਵੀ ਐਤਕੀ ਪਾਉਣਾ ਚਾਹੀਦਾ ਹੈਗਾ ਇਹਨੂੰ। ਤੁਸੀਂ 20 ਕਿਲੋ ਮੰਨ ਕੇ ਲੈ ਲਿਓ, ਬਾਕੀ ਆਪਦੀ ਸਮਝ ਨਾਲ ਦੋਸਤੋ ਤੁਸੀਂ ਪਸ਼ੂ ਖਰੀਦਣਾ ਹੈਗਾ ਵੀ ਤੁਸੀਂ ਇਹ ਤੋਂ ਕਿੰਨਾ ਦੁੱਧ ਲੈ ਸਕਦੇ ਹੋ। ਬਰੀਡ ਦੋਸਤੋ ਸਾਹੀਵਾਲ ਨਾਲ ਕ੍ਰਾਸ ਲੱਗਦੀ ਹੈਗੀ HF ਦੀ। ਹਵਾਨਾ ਇਸ ਟਾਈਮ ਵੀ ਦੋਸਤੋ ਸੋਹਣਾ ਤਿਆਰ ਕਰਦੀ ਆਉਂਦੀ ਹੈ। ਬਾਕੀ ਵੀਡੀਓ 'ਚ ਤੁਸੀਂ ਕਲੀਅਰ ਦੇਖ ਰਹੇ ਹੋ ਤੁਰਦੀ ਨੂੰ। ਚੜਾਈ 'ਚ ਦੋਸਤੋ ਗਾਂ ਪੂਰੀ ਵੱਡੀ ਹੈਗੀ। ਬਾਕੀ ਤੋਰ ਕੇ ਤੁਹਾਨੂੰ ਦਿਖਾਉਣੇ ਆਗੇ ਬਾਈ, ਤੋਰ ਦਿਓ। ਇਹਦਾ ਦੋਸਤੋ ਤੁਹਾਨੂੰ ਫੇਸ ਮੈਂ ਜ਼ਰੂਰ ਦਿਖਾ ਦਿੰਦਾ। ਫੇਸ ਤੋਂ ਦੋਸਤੋ ਤੁਹਾਨੂੰ ਲੱਗੂਗਾ ਵੀ ਇਹ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਲੱਗਦੀ ਹੈਗੀ, ਪਰ ਵਿੱਚ ਦੀ ਦੋਸਤੋ ਇਹਦੇ ਵਾਈਟ ਕਲਰ ਵੀ ਐ, ਸੋ ਹੋ ਸਕਦਾ ਪਿੱਛੋਂ ਇਹਦਾ ਜਿਹੜਾ ਰਵਾ ਚੱਲਿਆ ਹੁੰਦਾ ਹੈਗਾ ਕਿਤੋਂ HF ਨਾਲ ਵੀ ਥੋੜਾ ਮੋਟਾ ਕ੍ਰਾਸ ਹੋਵੇ। ਸੋ ਦੋਸਤੋ ਇਹ ਤਿੰਨੇ ਸੋਹਣੀਆਂ ਬਰੀਡਾਂ ਤਿਆਰ ਕਰੂਗੀ। HF ਦੇ ਸੀਮਨ ਭਰਾਉਂਗੇ HF ਦੇ ਸੋਹਣੇ ਬੱਚੇ ਪਾਊਗੀ, ਜਰਸੀ ਸਾਹੀਵਾਲ ਦਾ ਭਰਾਉਂਗੇ ਉਹ ਦੋਨੇ ਨਸਲਾਂ ਦੇ ਚੰਗੇ ਬੱਚੇ ਪਾਊਗੀ। ਬਾਕੀ ਰੇਟ ਦੋਸਤੋ 75,000 ਹੈ ਇਹਦਾ। ਮਾਨਤਾਨ ਤੁਹਾਡਾ ਮੌਕੇ ਤੇ ਆਂਦਾ ਬਾਈ ਜ਼ਰੂਰ ਕਰੂਗਾ। ਥਣ ਹਵਾਨਾ ਦੋਸਤੋ ਤੁਸੀਂ ਇਹਦਾ ਵੀ ਉਰੋਂ ਦੇਖ ਲਓ। ਥੋੜੀ ਜਿਹੀ ਭਲਾਂ ਦੋਸਤੋ ਜ਼ਰੂਰ ਚੱਕੀਆਂ ਹੋਈਆਂ ਨਹੀਂ ਪਰ ਹੱਥੀ ਚਵਾਈ ਵਾਲਾ ਥਣ ਸੀਗਾ ਇਹਦਾ ਗਾਂ ਦਾ, ਬਾਈ ਦੱਸਦਾ ਹੈਗਾ ਵੀ ਹੱਥੀ ਚਵਾਈ ਲਈ ਬੈਸਟ ਹੈਗਾ ਥਣ। ਤੇ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਦੋਸਤੋ 3 ਨੰਬਰ ਗਾਂ ਦਿਖਾਉਣੀ ਹੈਗੀ, ਬਹੁਤ ਸੋਹਣੀ ਤਾਜੀ ਸੂਈ ਸਾਹੀਵਾਲ, ਇਹਦੇ ਬਾਰੇ ਆਪਾਂ ਜਾਣਕਾਰੀ ਬਾਈ ਤੋਂ ਲੈਣੇ ਹੈਗੇ। ਬਾਈ ਜਿਹੜੀ 3 ਨੰਬਰ ਗਾਂ ਇਹਦੇ ਬਾਰੇ ਦੱਸਿਓ ਹੁਣ, ਇਹ ਕਿੰਨਵਾਂ ਸੂਆ ਸੂਈ ਹੈਗੀ?
ਇਹ ਤੀਜਾ ਸੂਈ ਹੈ ਜੀ।
ਤੀਜਾ ਸੂਆ ਸੂਈ ਹੈਗੀ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹ ਰਾਤ ਸੂਈ ਹੈ ਜੀ।
ਠੀਕ ਹੈ, ਜੇਰ ਵਗੈਰਾ ਪੈ ਗਈ ਬਾਈ?
ਐਨ ਓਕੇ ਜੀ।
ਠੀਕ ਹੈ, ਤੇ ਬਾਈ ਇਹਦੇ ਨਾਲ ਬੱਚਾ ਕੀ ਹੈਗਾ?
ਬੱਚਾ ਜੀ।
ਠੀਕ ਹੈ, ਬੱਚਾ ਦੋਸਤੋ ਬੱਚਾ ਤੁਸੀਂ ਦੇਖ ਲਓ, ਬਾਕੀ ਵੀਡੀਓ ਦੀ ਐਂਡਿੰਗ 'ਚ ਵੀ ਦਿਖਾ ਦੂੰਗਾ। ਤੇ ਇਹਦਾ ਬਾਈ ਦੱਸੋ ਸਾਨੂੰ ਇਹਦਾ ਕੀ ਦੁੱਧ ਦਾ ਰਿਕਾਰਡ ਰਿਹਾ ਪਿਛਲੇ ਸੂਏ ਦਾ?
ਦੁੱਧ ਦਾ 17-18 ਲੀਟਰ ਪਾਇਆ ਜੀ ਪਹਿਲਾਂ।
ਠੀਕ ਹੈ, ਐਤਕੀ ਕਿੰਨਾ ਕੁ ਪਾ ਦੂਗੀ ਬਾਈ ਇਹ?
ਐਤਕੀ ਪਾ ਦੂਗੀ ਜੀ 20 ਕਿਲੋ।
20 ਕਿਲੋ ਪਾ। ਤੇ ਬਾਈ ਇਹਦਾ ਰੇਟ ਆਪਾਂ ਕੀ ਕਰਾਂਗੇ ਗਾਂ ਦਾ?
80,000 ਹੈ ਜੀ।
ਠੀਕ ਹੈ, ਖੋਲ ਲਿਓ ਬਾਈ ਇਹਨੂੰ। ਦੋਸਤੋ ਤੁਸੀਂ ਗਾਂ ਦੀ ਬਿਊਟੀ ਚੈੱਕ ਕਰਿਓ ਉਰੋਂ, ਪਿਓਰ ਸਾਹੀਵਾਲ। ਤੁਰਦੀ ਨੂੰ ਦੋਸਤੋ ਤੁਸੀਂ ਕਲੀਅਰ ਦੇਖਿਓ ਉਰੋਂ। ਰੰਗ ਦੋਸਤੋ ਦਾ ਬਹੁਤ ਸੋਹਣਾ, ਡਾਰਕ ਰੈੱਡ ਕਲਰ ਦੀ। ਥਣ ਹਵਾਨਾ ਉਰੋਂ ਨੋਟ ਕਰ ਲਿਓ ਤੁਸੀਂ। ਬੱਚੇ ਦੀ ਦੋਸਤੋ ਥੋੜੀ ਖਿੱਚ ਜ਼ਿਆਦਾ ਕਰਦੀ ਹੈ, ਤਾਜੀ ਸੂਈ ਹੈ, ਬਾਕੀ ਬਰੀਡ ਕ੍ਰਾਸ ਹੈ, ਬੱਚੇ ਦੀ ਖਿੱਚ ਜ਼ਿਆਦਾ ਕਰਦੀਆਂ ਨੇ। ਬਈ ਇਹਦਾ ਬੋਲਾ ਕਿੰਨਾ ਕੁ ਕੱਢਿਆ ਹੋਇਆ ਹੈਗਾ ਇਸ ਟਾਈਮ ਹੁਣ?
ਇਹ ਕੱਢਤਾ ਜੀ 6 ਲੀਟਰ ਜੀ।
ਠੀਕ ਹੈ, 6 ਕਿਲੋ ਬੋਲਾ ਦੋਸਤੋ ਕੱਢਿਆ ਹੋਇਆ ਹੈਗਾ। ਜੇਰ ਵਗੈਰਾ ਪ੍ਰੋਪਰ ਪੈ ਗਈ। ਕੱਦ ਕਾਠ ਦੋਸਤੋ ਦਾ ਗਾਂ ਦਾ ਬਹੁਤ ਸੋਹਣਾ। ਬਾਕੀ ਹਵਾਨਾ ਤਾਂ ਤੁਸੀਂ ਵੀਡੀਓ 'ਚ ਕਲੀਅਰ ਦੇਖ ਹੀ ਰਹੇ ਹੋਗੇ। ਥਣ ਹਵਾਨੇ ਦੀ ਫੁੱਲ ਸਾਫ ਸੁਥਰੀ ਹੈਗੀ, ਤੁਸੀਂ ਚੋ ਕੇ ਦੇਖ ਲਿਓ ਆ ਕੇ। ਫੇਸ ਦੋਸਤੋ ਦੇਖ ਲਓ ਪਿਓਰ ਸਾਹੀਵਾਲ ਵਾਲਾ। ਤੋਰ ਦੋ ਬਈ। 80,000 ਦੋਸਤੋ ਰੇਟ ਹੈਗਾ ਤੇ ਬਾਕੀ ਫਿਕਸ ਨਹੀਂ ਦੋਸਤੋ ਰੇਟ ਹੁੰਦੇ, ਉਹ ਹਰ ਵੀਡੀਓ 'ਚ ਹੀ ਦੱਸੀਦਾ ਹੈਗਾ ਵੀ ਸਾਹਮਣੇ ਜਦੋਂ ਤੁਸੀਂ ਆ ਕੇ ਗੱਲਬਾਤ ਕਰਨੀ ਹੈ ਬਾਈ ਨਾਲ ਫੋਨ ਲਾਉਂਗੇ ਤਾਂ ਰੇਟ ਉਸ ਹਿਸਾਬ ਤੇ ਦੋਸਤੋ ਐਡਜਸਟਮੈਂਟ ਹੋ ਜਾਂਦੀ ਹੁੰਦੀ ਹੈ ਰੇਟ ਦੀ। ਬਾਕੀ ਗਾਂ ਦੋਸਤੋ ਸੋਹਣੀ ਹੈਗੀ, ਬਾਈ ਕਹਿੰਦਾ 20 ਕਿਲੋ ਦੁੱਧ ਦੀ ਐਤਕੀ ਤੋਂ ਉਮੀਦ ਰੱਖਦੇ ਹਾਂ, 17-18 ਪਿਛਲੇ ਸੂਏ ਪਾਇਆ ਹੈਗਾ। ਹਵਾਨਾ ਔਰ ਨੋਟ ਕਰ ਲਓ, ਕੋਈ ਸਾਈਡ ਵਗੈਰਾ ਨਹੀਂ ਹੈਗੀ ਦੋਸਤੋ, ਬਿਲਕੁਲ ਸਾਫ਼ ਹਵਾਨੇ ਦੀ। ਬੱਚਾ ਦੋਸਤੋ ਨਾਲ ਬੱਚਾ ਹੈਗਾ, ਬੱਚਾ ਤੁਸੀਂ ਦੇਖ ਲਓ ਬੋਲੀ ਪੀ ਕੇ ਦੋਸਤੋ ਆਰਾਮ ਕਰ ਰਿਹਾ ਹੈਗਾ। ਉਰੋਂ ਗਾਂ ਦੋਸਤੋ ਤੁਸੀਂ ਦੂਰੋਂ ਕਲੀਅਰ ਦੇਖ ਲਓ ਵੀਡੀਓ ਦੇ ਵਿੱਚ, ਬਹੁਤ ਵੱਡੇ ਢਾਂਚੇ ਦੀ ਗਾਂ। ਥਣ ਹਵਾਨੇ ਦੋਸਤੋ A to Z sorry guarantee ਹੋਊਗੀ ਬਾਈ ਦੀ ਸਾਰੀ ਗਾਈਆਂ ਦੀ।
ਇਸ ਟਾਈਮ 6 ਕਿਲੋ ਬੋਲਾ ਕੱਢਿਆ ਹੈਗਾ। ਤੇ ਅੱਜ ਦੀ ਵੀਡੀਓ ਜਿਹੜੀ 4 ਨੰਬਰ ਗਾਂ ਦਿਖਾਉਣੀ ਹੈਗੀ ਬਾਈ ਤੋਂ ਇਹਦੇ ਬਾਰੇ ਪੁੱਛ ਲੈਣਾ ਹੈਗੇ। ਲੱਕੀ ਬਾਈ, ਜਿਹੜੀ 4 ਨੰਬਰ ਗਾਂ ਇਹਦੇ ਬਾਰੇ ਦੱਸੋ, ਹੁਣ ਇਹਦੇ ਕਿੰਨੇ ਕਿੰਨੇ ਰਹਿ ਗਏ ਸੂਣ ਦੇ?
ਇਹਦੇ 6-7 ਦਿਨ ਪਏ ਨੇ ਜੀ।
ਠੀਕ ਹੈ, ਇਹਨੇ ਵੀ ਦੂਜੇ ਸੂਏ ਸੂਣਾ ਬਾਈ?
ਦੂਜੇ ਜੀ।
ਠੀਕ ਹੈ, ਇਹਦਾ ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਬਾਈ ਸੂਣ ਦਾ?
11-12 ਲੀਟਰ ਦਿੱਤਾ ਜੀ ਇਹਨੇ।
ਠੀਕ ਹੈ, ਐਤਕੀ ਕਿੰਨਾ ਕਿਤੇ ਦੂਗੀ ਬਾਈ ਇਹ?
ਦੇ ਦਿਓ ਜੀ 13-14 ਕਿਲੋ।
ਠੀਕ ਹੈ, 13 ਕਿਲੋ ਦੇ ਦੂਗੀ, 12-13 ਕਿਲੋ ਆਰਾਮ ਨਾਲ। ਠੀਕ ਹੈ, ਤੇ ਇਹਦਾ ਰੇਟ ਬਾਈ ਕੀ ਕਰਾਂਗੇ ਆਪਾਂ?
45,000 ਹੈ ਜੀ।
ਠੀਕ ਹੈ, ਖੋਲ ਦਿਓ ਬਾਈ। ਦੋਸਤੋ ਬਾਈ ਨੇ ਬਿਲਕੁਲ ਜੈਨੂਅਨ ਜਿਹਾ ਦੁੱਧ ਹੀ ਇਹਦਾ ਦੱਸਿਆ ਹੈਗਾ, 12-13 ਕਿਲੋ ਦੁੱਧ ਐਤਕੀ ਪਾ ਦੂਗੀ। ਹਜੇ ਕੱਚੀ ਹੈਗੀ, 6-7 ਦਿਨ ਦੀ ਬਾਈ ਕਹਿੰਦਾ ਕੱਚੀ ਹੈਗੀ, ਤੇ ਬਾਕੀ ਹੋ ਸਕਦਾ ਦੋਸਤੋ ਵੱਧ ਵੀ ਲੈ ਸਕਦੀ ਹੈ, ਜਾਂ ਬਾਕੀ ਗਰਮੀ ਦਾ ਟਾਈਮ ਹੈ ਦੋਸਤੋ, ਕੁਝ ਕਹਿ ਵੀ ਨਹੀਂ ਸਕਦੇ ਆਪਾਂ ਪਸ਼ੂਆਂ ਦਾ। ਔਰੋਂ ਦੇਖ ਲਓ ਸਾਹੀਵਾਲ ਦੋਸਤੋ, ਇਹ ਵੀ ਚੰਗੀ ਹੈਗੀ, ਕੋਈ ਵੀਰ ਘਰੇ ਦੁੱਧ ਪੀਣ ਖਾਤਰ ਰੱਖਣੀ ਚਾਹੁੰਦਾ ਹੋਵੇ ਤਾਂ ਘੱਟ ਮੁੱਲ ਵਾਲੀ ਗਾਂ, ਦੁੱਧ ਇਹ ਵੀ ਚੰਗਾ ਪਈ ਜਾਊਗੀ ਸਾਨੂੰ ਗਰਮੀ ਗਰਮੀ। ਥਣਾ ਹਵਾਨਾ ਉਰੋਂ ਦੇਖ ਲਓ ਦੋਸਤੋ, ਜੇ ਕੱਚੀ ਹੈਗੀ, ਪਰ ਉਮੀਦ ਹੈ ਵੀ ਚੰਗਾ ਹਵਾਨਾ ਭਰੂਗੀ। ਜਿਹੜੇ ਹਿਸਾਬ ਤੇ ਵਿੱਤ ਹੈਗਾ 12-13 ਕਿਲੋ ਦੇ ਹਿਸਾਬ ਦੋਸਤੋ ਤੁਸੀਂ ਅੰਦਾਜ਼ਾ ਲਾ ਲਿਓ ਵੀ ਕਿੰਨਾ ਹਵਾਨਾ ਇਹਨੇ ਤਿਆਰ ਕਰਨਾ ਹੈਗਾ। ਤੇ ਅੱਜ ਦੀ ਵੀਡੀਓ ਜਿਹੜੀ 5 ਨੰਬਰ ਗਾਂ ਬਾਈ, ਇਹਦੇ ਬਾਰੇ ਦੱਸਿਓ, ਇਹਦਾ ਕਿੰਨਾ ਕੁ ਟਾਈਮ ਰਹਿ ਗਿਆ?
ਇਹਦਾ ਵੀ ਹਫ਼ਤਾ ਤੱਕ ਪਿਆ ਜੀ।
ਠੀਕ ਹੈ, ਇਹਦਾ ਬਾਈ ਕੀ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਇਹਨੇ ਦਿੱਤਾ ਜੀ 16-17 ਲੀਟਰ ਪਹਿਲੇ।
ਠੀਕ ਹੈ, ਐਤਕੀ ਦੂਜੇ ਸੂਣਾ ਕਿ ਤੀਜੇ?
ਦੂਜੇ ਜੀ, ਦੂਜੇ।
ਦੂਜੇ ਸੂਣਾ ਗਾ। ਇਹਦਾ ਰੇਟ ਬਾਈ ਕੀ ਕਰਾਂਗੇ ਗਾਂ ਦਾ?
75,000 ਜੀ।
75,000। ਠੀਕ ਹੈ, ਖੋਲ ਦਿਓ ਬਾਈ ਇਹਨੂੰ। ਦੋਸਤੋ 75,000 ਰੇਟ ਕਰਨਾ ਗਾਂ ਦਾ। ਇਹ ਲੱਗਦਾ ਦੋਸਤੋ ਜਿਵੇਂ ਜਰਸੀ ਨਾਲ ਕਿਤੇ ਕ੍ਰਾਸ ਹੋਈ ਹੁੰਦੀ ਹੈ ਸਾਹੀਵਾਲ ਦੀ। ਤੋਰ ਕੇ ਤੁਹਾਨੂੰ ਵੀਡੀਓ 'ਚ ਕਲੀਅਰ ਦਿਖਾਉਣੇ ਆਗੇ। ਸੂਆ ਦੂਜਾ ਸੂਣਾ ਤੇ ਪਹਿਲੇ ਸੂਏ ਦੋਸਤੋ 16-17 ਕਿਲੋ ਦੁੱਧ ਪਾਇਆ ਹੈਗਾ। ਥੱਲੋਂ ਦੋਸਤੋ ਬਾਈ ਦੱਸਦਾ ਸੀ ਜੋ ਪਹਿਲਾਂ ਗੱਲਬਾਤ ਹੋਈ ਹੈ ਵੀ ਇੰਨਾ ਕੁ ਤਿਆਰ ਹੁੰਦੀ ਹੈ ਗਾਂ ਵੀ ਇਹ ਤੋਂ ਬੈਠਣਾ ਔਖਾ ਹੋ ਜਾਂਦਾ ਹੈਗਾ। ਹਜੇ ਕੱਚੀ ਹੈ, ਦੇਣਾ ਦੋਸਤੋ ਜ਼ਿਆਦਾ ਲੈ ਜੂਗੀ, ਦਿਨ ਪੂਰੇ ਕਰਨ ਤੋਂ ਬਾਅਦ ਵੀ ਦੋਸਤੋ ਇਹਨੇ ਉੱਪਰ ਦਿਨ ਲੈ ਜਾਣੇ ਨੇ। ਬਾਕੀ ਹਵਾਨਾ ਦੋਸਤੋ ਤੁਸੀਂ ਉਰੋਂ ਦੇਖ ਲਿਓ, ਕਿਉਂਕਿ ਕ੍ਰਾਸ ਗਾਈਆਂ ਨੇ ਤੇ ਹਵਾਨਾ ਦੀ ਧੱਕ ਮੂਹਰ ਨੂੰ ਜ਼ਿਆਦਾ ਹੁੰਦੀ ਹੈ ਇਹਨਾਂ ਦੀ। ਬਾਈ ਤੋਰ ਦਿਓ। ਜਰਸੀ ਨਾਲ ਸਾਹੀਵਾਲ ਦਾ ਕ੍ਰਾਸ ਦੋਸਤੋ, ਇਹ 16-17 ਕਿਲੋ ਦੁੱਧ ਪਿਛਲੇ ਸੂਏ ਬਾਈ ਕਹਿੰਦਾ ਦਿੱਤਾ ਹੈਗਾ। ਬਾਕੀ ਤੁਸੀਂ ਸਾਹਮਣੇ ਆ ਕੇ ਦੇਖਣਾ ਦੋਸਤੋ, ਆਪਦੀ ਨਿਰਖ ਪਰਖ ਨਾਲ ਪਸ਼ੂ ਲੈਣਾ ਹੈਗਾ। ਤੁਸੀਂ ਵੀਡੀਓ 'ਚ ਜੱਜਮੈਂਟ ਲਾ ਲਿਓ ਵੀ ਜਿੰਨੀ ਕੁ ਤੁਹਾਡੀ ਸੰਭਾਲ ਹੈਗੀ ਉਸ ਸੰਭਾਲ ਦੇ ਅਕੋਰਡਿੰਗ ਕਿੰਨਾ ਕੁ ਦੁੱਧ ਦੇ ਦੂਗੀ, ਕਿਉਂਕਿ ਮੇਰਾ ਕੰਮ ਦੋਸਤੋ ਤੁਹਾਨੂੰ ਵੀਡੀਓ 'ਚ ਪਸ਼ੂ ਦਿਖਾਉਣਾ ਹੈਗਾ ਤੇ ਸਾਰੀ ਉਹਨਾਂ ਦੀ ਜਾਣਕਾਰੀ ਲੈ ਕੇ ਦੇਣਾ ਹੈਗਾ। ਤੇ ਅੱਜ ਦੀ ਵੀਡੀਓ 'ਚ ਜਿਹੜੀ ਦੋਸਤੋ ਤੁਹਾਨੂੰ ਲਾਸਟ ਤੇ ਇੱਕ ਬਹੁਤ ਟੌਪ ਦੀ ਚਾਰ ਦੰਦ ਵੱਛੀ ਦਿਖਾਊਂਗਾ, ਇਹਦੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆਂਗੇ। ਬਾਈ ਜਿਹੜੀ ਅੱਜ ਦੀ ਵੀਡੀਓ 'ਚ ਲਾਸਟ ਤੇ ਆਪਾਂ ਵੱਛੀ ਦਿਖਾਉਣੀ ਹੈਗੀ, ਇਹਦੇ ਬਾਰੇ ਦੱਸਿਓ, ਇਹ ਕਿੰਨਵਾਂ ਸੂਆ ਸੂਣਾ ਇਹਨੇ ਹੁਣ?
ਇਹ ਦੂਜਾ ਸੂਆ ਸੂਈ ਹੈਗੀ, ਚੌਗੀ ਹੈ ਜੀ ਮੂੰਹੋਂ।
ਚੌਗੀ ਆ ਮੂੰਹ ਚੋਂ। ਪਹਿਲਣ ਨੇ ਬਈ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਪਹਿਲਾਂ ਤਾਂ 15 ਕਿਲੋ ਦੁੱਧ ਪਾਇਆ ਜੀ।
15 ਕਿਲੋ ਪਾਇਆ ਹੈਗਾ। ਤੇ ਐਤਕੀ ਬਈ ਕਿੰਨੇ ਕੁ ਦਿਨ ਰਹਿ ਗਏ ਇਹਦੇ ਹੁਣ ਸੂਣ ਦੇ?
ਸੂਣ ਦੇ ਰਹਿ ਗਏ ਜੀ ਇਹਦੇ ਵੀ ਹਫ਼ਤੇ ਦੇ ਏੜ ਗੇੜ ਜੀ।
ਹਫ਼ਤੇ ਡੇਢ ਗੇੜ। ਠੀਕ ਹੈ, ਤੇ ਐਤਕੀ ਕਿੰਨਾ ਕੁ ਦੁੱਧ ਪਾ ਦੂਗੀ ਬਈ ਇਹ?
ਹਾਂ ਜੀ ਹਾਂ। ਪਾ ਦਿਓ ਜੀ ਐਤਕੀ ਦੇ 16-17 ਲੀਟਰ ਪਾ ਦਿਓ।
ਠੀਕ ਹੈ, ਤੇ ਇਹਦਾ ਰੇਟ ਬਾਈ ਆਪਾਂ ਕੀ ਕਰਾਂਗੇ?
ਇਹਦਾ 70,000 ਮੰਗਦੇ ਆ ਜੀ।
70,000। ਠੀਕ ਹੈ, ਇਹਨੂੰ ਵੀ ਖੋਲਿਓ ਬਈ। ਦੋਸਤੋ ਇਹ ਗਿਰ ਨਾਲ ਕ੍ਰਾਸ ਹੈਗੀ, ਬਹੁਤ ਵੱਡੇ ਕੱਦ ਕਾਠ ਦੀ, ਤੁਹਾਨੂੰ ਜ਼ਰੂਰ ਪਸੰਦ ਆਊਗੀ। ਬਾਈ ਦੰਦ ਦਿਖਾ ਦੂਗੀ ਇਹ? ਤੁਹਾਨੂੰ ਬੰਨ ਕੇ ਦਿਖਾ ਦਿੰਦੇ ਆ ਦੋਸਤੋ ਦੰਦ ਇੱਕ ਵਾਰ ਤੁਰਦੀ ਨੂੰ ਦੋਸਤੋ ਕਲੀਅਰ ਦੇਖ ਲਓ ਤੁਸੀਂ।
ਹਾਂ ਜੀ ਹਾਂ।
ਹਵਾਨਾ ਇਹਨੇ ਬਹੁਤ ਵੱਡਾ ਤਿਆਰ ਕਰਕੇ ਸੂਣਾ, ਤੁਹਾਨੂੰ ਵੀਡੀਓ 'ਚ ਅੰਦਾਜ਼ਾ ਲੱਗ ਹੀ ਜਾਊਗਾ ਦੇਖ ਕੇ। ਬਹੁਤ ਵੱਡੇ ਕੱਦ ਕਾਠ ਦੀ, ਜੇ ਚਾਰ ਦੰਦ ਹੈਗੀ ਮੂੰਹ ਚੋਂ, ਇਹਨੇ ਵਧਣਾ ਹੀ ਹੈ ਦੋਸਤੋ ਜਿਉਂ ਜਿਉਂ ਵੱਡੀ ਹੋਊਗੀ। ਬਾਕੀ ਉਰੋਂ ਬਣਿਆਰ ਦੋਸਤੋ ਚੈੱਕ ਕਰੋ ਤੁਸੀਂ ਇਹਦੇ, ਇਹ ਦੰਦ ਤੁਹਾਨੂੰ ਉਰੋਂ ਕਲੀਅਰ ਦਿਖਾ ਦਿੰਦੇ ਆਂਗੇ। ਚਾਰ ਦੰਦ ਦੋਸਤੋ ਬਾਈ ਦੱਸਦਾ ਸੀਗਾ, ਚਾਰ ਦੰਦ ਆ ਮੂੰਹ ਚੋਂ, ਦੰਦ ਉਰੋਂ ਕਲੀਅਰ ਦੇਖ ਲਓ।
ਪਿਓਰ ਚਾਰ ਦੰਦ। ਠੀਕ ਹੈ ਬਾਈ, ਛੱਡ ਦਿਓ।
ਆ ਗਈ ਜੀ।
ਬਾਕੀ ਇੱਕ ਵਾਰ ਦੋਸਤੋ ਤੁਸੀਂ ਸਾਹਮਣੇ ਆ ਕੇ ਦੇਖ ਲਿਓ, ਵੀਡੀਓ ਤੁਹਾਨੂੰ ਦਿਖਾ ਦਿੱਤੇ ਨੇ।
ਠੀਕ ਆ ਜੀ।
ਸੀਲ ਠੰਡੀ ਦੋਸਤੋ ਬਿਲਕੁਲ HF ਗਾਈਆਂ ਵਰਗੀ ਆ, ਔਰ ਵੀਡੀਓ 'ਚ ਕਲੀਅਰ ਦੇਖ ਲਓ ਤੁਸੀਂ। ਠੀਕ ਹੈ, ਕੋਈ ਦੋਸਤੋ ਇਹਨੂੰ ਮਤਲਬ ਨਹੀਂ ਹੈਗਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਇਹ ਤੇ। ਬਹੁਤ ਸੋਹਣੀ ਗਾਂ ਦੋਸਤੋ, ਜਰੂਰ ਪਸੰਦ ਕਰੋਗੇ ਤੁਸੀਂ। ਜੇ ਕੋਈ ਵੀਰ ਘਰੇ ਰੱਖਣੀ ਚਾਹੁੰਦਾ, ਦੁੱਧ ਵੀ ਬਹੁਤ ਸੋਹਣਾ ਪਾਊਗੀ, ਬਰੀਡ ਵੀ ਬਹੁਤ ਸੋਹਣੀ ਤਿਆਰ ਕਰੂਗੀ। ਹਵਾਨਾ ਉਰੋਂ ਤੁਸੀਂ ਦੇਖ ਲਓ ਦੋਸਤੋ, ਵਲ ਢੱਲਣਾ ਹਵਾਨੇ 'ਚ, ਬਹੁਤ ਵੱਡਾ ਹਵਾਨਾ ਤਿਆਰ ਕਰਕੇ ਸੂਣਾ। ਤੇ ਦੋਸਤੋ ਇਹ ਤੇ ਇੱਕ ਮਾਸ ਦਾ ਟੁਕੜਾ ਜਿਹਾ ਹੀ ਹੈ ਛੋਟਾ ਜਿਹਾ, ਕੋਈ ਵੀਰ ਇਹਨੂੰ ਛੇਵਾਂ ਥਾਨਾ ਸਮਝ ਲਿਓ, ਵੀਡੀਓ 'ਚ ਤੁਹਾਨੂੰ ਦਿਖਾਤਾ। ਇਹ ਮੌਕਾ ਜਿਹਾ ਚੱਲਦਾ ਨਹੀਂ ਹੈਗਾ, ਬਿਲਕੁਲ ਬੰਦ ਹੈਗਾ, ਜਿਵੇਂ ਮਾਸ ਦਾ ਆਪਣੇ ਮੌਕਾ ਜਿਹਾ ਹੋ ਜਾਂਦਾ ਉਹ ਚੀਜ਼ ਹੈਗੀ। ਇਹ ਵੀਡੀਓ 'ਚ ਤੁਹਾਨੂੰ ਤਾਂ ਦਿਖਾਤਾ ਦੋਸਤੋ, ਕਈ ਵਾਰ ਦੂਰੋਂ ਕੋਈ ਵੀਰ ਹੁੰਦਾ ਹੈਗਾ ਤੇ ਉਹ ਕਹਿੰਦਾ ਵੀਡੀਓ 'ਚ ਪਹਿਲਾਂ ਦੱਸਿਆ ਨਹੀਂ ਹੈਗਾ ਸੋਨੇ ਹਨਾ। ਤੇ ਉਰੋਂ ਫੇਸ ਕੁਆਲਿਟੀ ਦੋਸਤੋ ਤੁਸੀਂ ਦੇਖ ਲਓ, ਗਿਰ ਨਾਲ ਕ੍ਰਾਸ ਹੈਗੀ। ਬਹੁਤ ਸੋਹਣੀ ਚੀਜ਼ ਦੋਸਤੋ ਇਹ ਘਰੇ ਰੱਖਣ ਲਈ। ਠੀਕ ਹੈ, ਉਰੋਂ ਦੋਸਤੋ ਤੁਸੀਂ ਦੇਖ ਲਓ ਕਿੰਨੀ ਕੁ ਸੀਲ ਗਾਂ ਹੈਗੀ ਇਹ, ਬਈ ਆਰਾਮ ਨਾਲ ਇਹਦੇ ਪੈਰਾਂ ਨੂੰ ਪਲੋਸ ਰਿਹਾ ਹੈਗਾ। ਸੋ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਆਹ ਟੌਪ ਦਾ ਨਗੀਨਾ ਦਿਖਾਉਣਾ ਸੀਗਾ, ਉਮੀਦ ਹੈ ਤੁਸੀਂ ਪਸੰਦ ਕਰੋਗੇ। ਤੇ ਇੱਕ ਉਧਰ ਤਾਜੀ ਸੂਈ ਸਾਹੀਵਾਲ ਖੜੀ ਹੈਗੀ, ਦੋਨੇ ਗਾਵਾਂ 'ਚ ਉਮੀਦ ਹੈ ਦੋਸਤੋ ਇੱਕ ਨਾ ਇੱਕ ਨਗ ਤੁਸੀਂ ਜ਼ਰੂਰ ਪਸੰਦ ਕਰੋਗੇ। ਬਾਕੀ ਦੇ ਨਗ ਵੀਡੀਓ 'ਚ ਤੁਹਾਨੂੰ ਮੈਂ ਦਿਖਾ ਦਿੱਤੇ ਨੇਗੇ, ਜਿਹੜਾ ਨਗ ਇਹਨਾਂ 'ਚੋਂ ਪਸੰਦ ਆਊਗਾ ਕਿਸੇ ਵੀਰ ਨੂੰ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ। ਤਸੱਲੀ ਕਰਨਾ ਦੋਸਤੋ ਤੁਹਾਡਾ ਫਰਜ਼ ਹੈਗਾ, ਸੋ ਆਪਦੀ ਪੂਰੀ ਨਿਰਖ ਪਰਖ ਕਰਕੇ ਫੇਰ ਹੀ ਪਸ਼ੂ ਖਰੀਦੋ। ਵੀਡੀਓ ਦੇਖਣ ਲਈ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ।